ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾਲੀਵਾਲ ਡੇਰੀ ਫਾਰਮ ਦੇ ਉੱਤੇ ਤੇ ਅਮੀਰ ਕਰਦੇ ਆ ਵੀ ਸਾਰੇ ਤੁਸੀਂ ਠੀਕ ਠਾਕ ਹੋਮੋਗੇ ਤੇ ਦੋਸਤੋ ਅੱਜ ਤੁਹਾਨੂੰ ਆਪਾਂ ਤੂੜੀ ਦੇ ਰੇਟਾਂ ਬਾਰੇ ਜਾਣੂ ਕਰਾਵਾਂਗੇ ਕਿ ਕੀ ਰੇਟ ਚੱਲ ਰਹੇ ਆ ਅਡਵਾਰਡ ਜ਼ਿਲ੍ਹਿਆਂ ਦੇ ਵਿੱਚ ਤੇ ਅੰਦਰਲੀ ਤੂੜੀ ਦਾ ਕੀ ਰੇਟ ਆ ਤੇ ਮੰਡੀਆਂ ਦੇ ਵਿੱਚ ਬਾਹਰਲੀ ਤੂੜੀ ਦਾ ਕੀ ਰੇਟ ਆ ਉਹ ਤੋਂ ਤੁਹਾਨੂੰ ਆਪਾਂ ਅੱਜ ਜਾਣੂ ਕਰਾਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਆਪਣੇ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਅੱਗੇ ਤੁਹਾਨੂੰ ਆਪਾਂ ਪਸ਼ੂਆਂ ਦੇ ਰਿਲੇਟਡ ਆ ਪਸ਼ੂ ਮੰਡੀਆਂ ਖਬਰ ਕਰਕੇ ਦਿਖਾਉਨੇ ਹੁੰਦੇ ਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਆਪਣੀ ਖੇਤੀਬਾੜੀ ਕਿੱਤੇ ਦੇ ਨਾਲ ਰਿਲੇਟਡ ਜਾਂ ਪਸ਼ੂਆਂ ਦੇ ਸਬੰਧ ਦੇ ਵਿੱਚ ਜਾਣਕਾਰੀ ਆ ਉਹ ਆਪਾਂ ਲੈ ਕੇ ਆਉਂਦੇ ਰਹਿੰਨੇ ਆ ਤੇ ਅੱਗੇ ਵੀ ਲੈ ਕੇ ਆਉਂਦੇ ਰਹਾਂਗੇ ਤੇ ਆਪਣੇ ਕਿਸਾਨੀ ਕਿੱਤੇ ਦੇ ਰਿਲੇਟਡ ਹੀ ਇਹ ਜਾਣਕਾਰੀ ਆ ਕਿਉਂਕਿ ਤੂੜੀ ਦੀ ਅੱਜ ਕੱਲ ਬਹੁਤ ਹਲਚਲ ਆ ਗਈ ਕਿਸਾਨ ਭਰਾਵਾਂ ਨੇ ਤੂੜੀ ਬਹੁਤ ਸਟੋਰ ਕਰੀ ਹੋਈ ਹੈਗੀ ਕਾਫੀ ਬਰਾਮਾ ਨੇ ਵੇਚ ਵੀ ਦਿੱਤੀ ਆਗੀ ਤੇ ਕਾਫੀ ਹਜੇ ਸਾਂਭੀ ਬੈਠੇ ਆ ਵੀ ਰੇਟ ਦਾ ਵੀ ਕੋਈ ਪਤਾ ਨਹੀਂ ਵੱਧ ਵੀ ਸਕਦਾ ਤੇ ਘਟ ਵੀ ਸਕਦਾ ਕਈ ਡਰ ਪੱਖੋਂ ਵੇਚ ਵੀ ਰਹੇ ਆਗੇ ਵੀ ਕਿਤੇ ਘਟ ਨਾ ਜਾਵੇ ਤੇ ਕਈ ਕਿਸਾਨ ਪਰਾ ਰੱਖੀ ਵੀ ਬੈਠੇ ਆ ਵੀ ਹੋ ਸਕਦਾ ਰੇਟ ਵੱਧ ਜੇ ਉਮੀਦ ਚਲੋ ਹੁੰਦ ਗਈ ਆਗੀ ਤੇ ਤਾਂ ਕਰਕੇ ਰੱਖੀ ਬੈਠੇ ਆ ਬਾਕੀ ਰੇਟ ਵਧਦੇ ਘਟਦੇ ਰਹਿੰਦੇ ਆ ਹਰ ਰੋਜ਼ ਇੱਕ ਨਹੀਂ ਰਹਿੰਦਾਗਾ ਹਰ ਰੋਜ਼ ਰੇਟ ਵਧਦੇ ਘਟਦੇ ਰਹਿੰਦੇ ਆਗੇ ਬਾਕੀ ਅੰਦਰਲੀ ਤੂੜੀ ਦਾ ਰੇਟ ਜ਼ਿਆਦਾ ਹੁੰਦਾ ਬਾਹਰਲੀ ਦਾ ਘੱਟ ਹੁੰਦਾਗਾ ਜਿਸ ਤਰ੍ਹਾਂ ਦੇ ਵੀ ਰੇਟ ਆ ਤੁਹਾਨੂੰ ਆਪਾਂ ਅਡਵਾਡ ਜ਼ਿਲ੍ਹਿਆਂ ਤੋਂ ਅੱਜ ਆਪਾਂ ਜਾਣੂ ਕਰਾਉਣੇ ਆ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਸਭ ਤੋਂ ਪਹਿਲਾਂ ਆਪਾਂ ਆਪਣੇ ਜ਼ਿਲ੍ਹੇ ਤੋਂ ਸ਼ੁਰੂ ਕਰਦੇ ਆਂ ਬਠਿੰਡੇ ਜ਼ਿਲ੍ਹੇ ਤੋਂ ਬਠਿੰਡੇ ਜਿਹੜੇ ਜਿਹੜਾ ਤੂੜੀ ਦਾ ਰੇਟ ਰਿਹਾ ਉਹ 600 ਤੋਂ 650 ਰੁਪਏ ਬਠਿੰਡੇ ਜ਼ਿਲ੍ਹੇ ਦਾ ਰੇਟ ਰਿਹਾ ਹੈਗਾ ਤੂੜੀ ਦਾ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆਂ ਕੋੜਕਪੂਰਾ ਮੰਡੀ ਦੀ ਜਿੱਥੇ ਕਿ ਹਰ ਰੋਜ਼ ਤੂੜੀ ਦੀ ਬੋਲੀ ਲੱਗਦੀ ਆ ਅੰਦਰਲੀ ਤੇ ਬਾਹਰਲੀ ਦੀ ਤੇ ਕੋੜ ਕਪੂਰਾ ਮੰਡੀ ਦਾ ਰੇਟ ਬਹੁਤ ਵਧੀਆ ਰੇਟ ਹਾਈਸਟ ਰੇਟ ਰਿਹਾਗਾ 670 ਰੁਪਏ ਅੰਦਰਲੀ ਤੂੜੀ ਚੰਗੀ ਤੂੜੀ ਦਾ ਰੇਟ ਰਿਹਾਗਾ 670 ਰੁਪਏ ਕੋੜ ਕਪੂਰਾ ਮੰਡੀ ਦਾ ਤੇ ਬਾਹਰਲੀ ਤੂੜੀ ਦਾ ਰੇਟ ਘਟ ਰਿਹਾਗਾ ਕਿਉਂਕਿ ਤੂੜੀ ਨਰਮ ਸੀਗੀ ਉਹਦਾ 300 ਰੁਪਏ ਹਾਈਸਟ ਰੇਟ ਲੱਗਿਆਗਾ ਤੇ ਬਾਕੀ ਜਿੰਨਾ ਭਰਾਵਾਂ ਕੋਲੇ ਹਰਾ ਮੱਕ ਬੀਜਿਆ ਵਾ ਉਹਦਾ ਰੇਟ ਚੱਲ ਰਿਹਾਗਾ 426 ਰੁਪਏ ਇਹ ਰੇਟ ਹਰੇ ਮੱਕ ਦਾ ਚੱਲ ਰਿਹਾ ਤੇ ਬਾਕੀ ਆਪਾਂ ਹੋਰਾਂ ਜ਼ਿਲ੍ਹਿਆਂ ਦੀ ਗੱਲ ਕਰਗੇ ਜਿਵੇਂ ਮੋਗਾ 570 ਰੁਪਏ ਫਰੋਜਪੁਰ 650 ਰੁਪਏ ਗੁਰਦਾਸਪੁਰ 550 ਤੋਂ 650 ਰੁਪਏ ਤੇ ਤਰਨਤਾਰਨ ਹੈਗਾ 600 ਰੁਪਏ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਪਟਿਆਲੇ ਦੀ ਤਾਂ 450 ਤੋਂ 550 ਰੁਪਏ ਸੰਗਰੂਰ 500 ਲੁਧਿਆਣਾ 600 ਜਲੰਧਰ 550 ਤੋਂ 600 ਬਰਨਾਲਾ 600 ਤੋਂ 650 ਮਾਨਸਾ 500 ਤੋਂ 550 ਸਰਦੂਲਗੜ 550 ਤਲਵੰਡੀ ਸਾਬੋ 500 ਰੁਪਏ ਅਸ ਤੋਂ ਬਾਅਦ ਆਪਾਂ ਗੱਲ ਕਰੀਏ ਫਤਿਹਾਬਾਦ 650 ਰੁਪਆਣਾ 600 ਰਤੀਆ 600 ਤੇ ਸਰਸਾ ਮੰਡੀ ਦਾ ਰੇਟ ਰਿਹਾ 600 ਤੇ ਜੇ ਆਪਾਂ ਗੱਲ ਕਰੀਏ ਮੁਹਾਲੀ ਦੀ ਤਾਂ 750 ਰੁਪਿਆ ਰੇਟ ਰਿਹਾਗਾ ਬਾਕੀ ਜਿਹੜਾ ਆਮ ਤੂੜੀ ਦਾ ਰੇਟ ਚੱਲ ਰਿਹਾਗਾ 4450 ਤੋਂ ਲੈ ਕੇ 5550 ਦੇ ਵਿੱਚ ਤਕਰੀਬਨ ਆਮ ਰੇਟ ਇਹ ਪਿੰਡਾਂ ਦੇ ਵਿੱਚ ਮੰਡੀਆਂ ਦੇ ਵਿੱਚ ਚੱਲ ਰਿਹਾਗਾ ਹਰਿਆਣੇ ਦੀ ਜੀ ਆਪਾਂ ਮੋਟੀ ਮੋਟੀ ਗੱਲ ਕਰਗੇ 550 ਤੋਂ 650 ਰੁਪਏ ਰਾਜਸਥਾਨ ਦਾ ਰੇਟ ਹੈਗਾ 700 ਰੁਪਏ ਯੂਪੀ ਬਿਹਾਰ ਦਾ ਹੈਗਾ 750 ਤੋਂ 850 ਰੁਪਏ ਇਹ ਰੇਟ ਦੋਸਤੋ ਤਕਰੀਬਨ ਚੱਲ ਰਹੇ ਹੈਗੇ ਆਪਣੇ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਆਪਾਂ ਇਹ ਸਾਰੀ ਡਿਟੇਲ ਦੇਤੀ ਆ ਵੀ ਇਹ ਅੱਜ ਦੇ ਰੇਟ ਸੀਗੇ ਬਾਕੀ ਰੇਟ ਘਟਦੇ-ਵੱਧਦੇ ਰਹਿੰਦੇ ਹੈਗੇ ਬਾਕੀ ਅੱਗੇ ਦੇਖ ਦੇਖੋ ਕੀ ਬਣਦਾਗਾ ਵੱਧਦੇ ਆ ਜਾਂ ਘਟਦੇ ਆ ਵੈਸੇ ਅੱਗੇ ਨੂੰ ਕੁਝ ਚੇਂਜ ਹੋਇਆ ਵੀ ਰੇਟ ਵਧੇ ਹੈਗੇ ਬਾਕੀ ਸੀਜ਼ਨ ਨੇੜੇ ਮੇਰਾ ਵੀ ਰੇਟ ਅਸਾਰ ਜਾਨੀ ਹੈਗੇ ਘਟਣ ਦੇ ਪਰ ਬਾਕੀ ਦੇਖੋ ਹਜੇ ਜਾਨੀ ਕੁਝ ਟਾਈਮ ਵੱਧ ਵੀ ਸਕਦੇ ਆ ਰੇਟ ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਜਾਣਕਾਰੀ ਕਿਵੇਂ ਲੱਗੀ ਤੇ ਆਪੋ ਆਪਣੇ ਜ਼ਿਲ੍ਹਿਆਂ ਦਾ ਤੁਸੀਂ ਦੱਸ ਸਕਦੇ ਹੋ ਵੀ ਕੀ ਰੇਟ ਚੱਲ ਰਿਹਾ ਹੈਗਾ ਕਮੈਂਟਾਂ ਦੇ ਵਿੱਚ ਕਿਉਂਕਿ ਉੱਪਰ-ਨੀਚੇ ਹਰ ਰੋਜ਼ ਰੇਟ ਹੁੰਦੇ ਰਹਿੰਦੇ ਆਗੇ ਤੇ ਤੁਹਾਨੂੰ ਆਪ ਅੱਜ ਦੇ ਰੇਟ ਦੱਸੇ ਆਗੇ ਕੋਈ ਫਿਕਸ ਰੇਟ ਨਹੀਂ ਹੁੰਦੀ ਹੈਗੇ ਵੱਧਦੇ ਘਟਦੇ ਜਰੂਰ ਰਹਿੰਦੇ ਆਗੇ ਅੰਦਾਜ਼ਾ ਹੁੰਦਾ ਇੱਕ ਵੀ ਆ ਰੇਟ ਚੱਲ ਰਹੇ ਆਗੇ ਤੁਸੀਂ ਆਪਣੇ ਆਪਣੇ ਇਲਾਕੇ ਦੇ ਰੇਟ ਦੱਸ ਸਕਦੇ ਹੋਗੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਜਾਣਕਾਰੀ ਨੂੰ ਸ਼ੇਅਰ ਜਰੂਰ ਕਰਦੇ